ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ, ਜੋ ਕਿ ਅੰਮ੍ਰਿਤ ਕੀਰਤਨ ਪੋਥੀ ਵਿੱਚ ਦੋ ਸੌ ਛਿਆਹਠ ਅੰਗ ਤੇ ਸੁਸ਼ੋਭਿਤ ਹਨ। ਵਾਰ ਹੈ ਸ੍ਰੀ Guru Arjan Dev Ji ਨਾਲ ਸੰਬੰਧਿਤ ਸ਼ਬਦ ਹੈ ਗੁਰ ਅਰਜਨ ਸੱਚ ਸਿਰਜਣਹਾਰਾ। ਇਸ ਸ਼ਬਦ ਨੂੰ ਆਪਾਂ ਬਹੁਤ ਹੀ ਆਸਾਨ ਧੁਨ ਤੇ ਗਾਇਨ ਕਰਨ ਜਾ ਰਹੇ ਹਾਂ, ਜੋ ਕਿ ਛੋਟੇ ਬੱਚੇ, ਬੀਬੀਆਂ, ਸੰਗਤ ਨੂੰ ਪਿੱਛੇ ਵੀ ਗਾਇਨ ਕਰਵਾ ਸਕਦੇ ਹਨ ਅਤੇ ਕੱਲੀ ਢੋਲਕ ਨਾਲ ਵੀ ਸ਼ਬਦ ਨੂੰ ਗਾਇਆ ਜਾ ਸਕਦਾ ਹੈ। ਬਹੁਤ ਆਸਾਨ ਧੁਨ ਹੈ। ਆਪ ਜੀ ਦੇਖੋਗੇ, ਆਪਾਂ ਜਦੋਂ ਵੀਰਾਂ ਦੇ ਸਕੇਲ ਤੇ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਦੀ ਜਗ੍ਹਾ ਅੱਜ ਆਪਾਂ ਤੀਜੇ ਕਾਲੇ ਨੂੰ ਸਾ ਮੰਨ ਰਹੇ ਹਾਂ, ਕਿਉਂਕਿ ਸ਼ਬਦ ਹਾਈ ਪਿਚ ਵਿੱਚ ਬਿਲਕੁਲ ਨਹੀਂ ਹੈ। ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕੀਤਾ ਜਾ ਸਕਦਾ ਹੈ। ਤਾਂ ਦੇਖਦੇ ਹਾਂ ਸ਼ਬਦ ਦਾ ਸਥਾਈ ਤੇ ਇੱਕ ਅੰਤਰਾ, ਫਿਰ ਕੱਲੇ ਕੱਲੇ ਸੁਰ ਤੇ ਆਪਾਂ ਸਾਰੇ ਅੰਤਰੇ ਦੇਖਾਂਗੇ। ਗੁਰ ਅਰਜਨ ਗੁਰ ਅਰਜਨ ਸੱਚ ਸਿਰਜਣਹਾਰਾ, ਗੁਰ ਅਰਜਨ ਗੁਰੂ ਅਰਜਨ ਗੁਰੂ ਅਰਜਨ ਸੱਚ ਸਿਰਜਣਹਾਰਾ, ਗੁਰ ਅਰਜਨ ਗੁਰੂ ਅਰਜਨ ਗੁਰੂ ਅਰਜਨ ਸੱਚ ਸਿਰਜਣਹਾਰਾ, ਗੁਰ ਅਰਜਨ ਗੁਰੂ ਅਰਜਨ ਗੁਰੂ ਅਰਜਨ ਸੱਚ ਸਿਰਜਣਹਾਰਾ, ਗੁਰੂ ਅਰਜਨ। ਅਲਖ ਨਿਰੰਜਨ ਆਖੀਐ, ਅਲਖ ਨਿਰੰਜਨ ਆਖੀਐ, ਅਲਖ ਨਿਰੰਜਨ ਆਖੀਐ, ਅਲਖ ਨਿਰੰਜਨ ਆਖੀਐ। ਅਕਲ ਅਜੋਨ ਅਕਾਲ ਅਪਾਰਾ, ਅਕਲ ਅਜੋਨ ਅਕਾਲ ਅਪਾਰਾ, ਅਕਲ ਅਜੋਨ ਅਕਾਲ ਅਪਾਰਾ, ਅਕਲ ਅਜੋਨ ਅਕਾਲ ਅਪਾਰਾ। ਗੁਰੂ ਅਰਜਨ ਗੁਰੂ ਅਰਜਨ ਸੱਚ ਸਿਰਜਣਹਾਰਾ, ਗੁਰੂ ਅਰਜਨ ਗੁਰੂ ਅਰਜਨ ਗੁਰੂ ਅਰਜਨ ਸੱਚ ਸਿਰਜਣਹਾਰਾ, ਗੁਰੂ ਅਰਜਨ। ਤੇ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ ਸਥਾਈ ਤੇ ਅਗਲੇ ਅੰਤਰੇ। ਗੁਰੂ ਅਰਜਨ ਗੁਰੂ ਅਰ Guru Arjan Guru Arjan Sach Sirjanhara, Guru Arjan Guru Arjan Guru Arjan Sach Sirjanhara, Guru Arjan Guru Arjan Guru Arjan Sach Sirjanhara, Guru Arjan. ਅਗਲਾ ਅੰਤਰਾ ਦੇਖਦੇ ਹਾਂ। ਰਵ ਸਸ ਜੋਤ ਉਦੋਤ ਲੰਗ, ਰਵ ਸਸ ਜੋਤ ਉਦੋਤ ਲੰਗ, ਰਵ ਸਸ ਜੋਤ ਉਦੋਤ ਲੰਗ, ਰਵ ਸਸ ਜੋਤ ਉਦੋਤ ਲੰਗ। ਪਰਮ ਜੋਤ ਪਰਮੇਸ਼ਰ ਪਿਆਰਾ, ਪਰਮ ਜੋਤ ਪਰਮੇਸ਼ਰ ਪਿਆਰਾ, ਪਰਮ ਜੋਤ ਪਰਮੇਸ਼ਰ ਪਿਆਰਾ, ਪਰਮ ਜੋਤ ਪਰਮੇਸ਼ਰ ਪਿਆਰਾ। ਤੇ ਹਰ ਸਥਾਈ, ਹਰ ਅੰਤਰੇ ਦੀ ਇੱਕ ਪੰਕਤੀ ਜਦੋਂ ਆਪਾਂ ਗਾਇਨ ਕਰਦੇ ਹਾਂ, ਇੱਕ ਇੱਕ ਪੰਕਤੀ ਦਾ ਅੰਤਰਾ ਲੈਂਦੇ ਹਾਂ। ਹਰ ਅੰਤਰੇ ਨੂੰ ਗਾਇਨ ਤੋਂ ਬਾਅਦ ਆਪਾਂ ਸਥਾਈ ਗਾਣਾ ਹੀ ਗਾਣਾ ਹੈ। ਹੁਣ ਇੱਥੇ ਆਪਾਂ ਇਕੱਲੇ ਅੰਤਰੇ ਦੇਖਦੇ ਜਾਵਾਂਗੇ। ਜਗਮਗ ਜੋਤ ਨਿਰੰਤਰੀ, ਜਗਮਗ ਜੋਤ ਨਿਰੰਤਰੀ, ਜਗਮਗ ਜੋਤ ਨਿਰੰਤਰੀ, ਜਗਮਗ ਜੋਤ ਨਿਰੰਤਰੀ। ਜਗ ਜੀਵਨ ਜਗ ਜੈ ਜੈਕਾਰਾ, ਜਗ ਜੀਵਨ ਜਗ ਜੈ ਜੈਕਾਰਾ, ਜਗ ਜੀਵਨ ਜਗ ਜੈ ਜੈਕਾਰਾ, ਜਗ ਜੀਵਨ ਜਗ ਜੈ ਜੈਕਾਰਾ। ਉਸ ਤੋਂ ਬਾਅਦ ਫਿਰ ਸਥਾਈ, ਸਥਾਈ ਤੋਂ ਬਾਅਦ ਅਗਲਾ ਅੰਤਰਾ ਦੇਖਦੇ ਹਾਂ। ਨਮਸਕਾਰ ਸੰਸਾਰ ਵਿੱਚ, ਨਮਸਕਾਰ ਸੰਸਾਰ ਵਿੱਚ, ਨਮਸਕਾਰ ਸੰਸਾਰ ਵਿੱਚ, ਨਮਸਕਾਰ ਸੰਸਾਰ ਵਿੱਚ। ਆਦਿ ਪੁਰਖ ਆਦੇਸ ਉਧਾਰਾ, ਆਦਿ ਪੁਰਖ ਆਦੇਸ ਉਧਾਰਾ, ਆਦਿ ਪੁਰਖ ਆਦੇਸ ਉਧਾਰਾ, ਆਦਿ ਪੁਰਖ ਆਦੇਸ ਉਧਾਰਾ। ਫਿਰ ਸਥਾਈ ਆ ਜਾਣਾ ਹੈ। ਅਗਲਾ ਅੰਤਰਾ। ਚਾਰ ਵਰਨ ਛੇ ਦਰਸ਼ਨਾ, ਚਾਰ ਵਰਨ ਛੇ ਦਰਸ਼ਨਾ, ਗੁਰਮੁਖ ਮਾਰਗ ਸਚ ਅਚਾਰਾ, ਗੁਰਮੁਖ ਮਾਰਗ ਸਚ ਅਚਾਰਾ, ਗੁਰਮੁਖ ਮਾਰਗ ਸਚ ਅਚਾਰਾ, ਗੁਰਮੁਖ ਮਾਰਗ ਸਚ ਅਚਾਰਾ। ਫਿਰ ਸਥਾਈ ਆ ਗਿਆ ਤੇ ਸਥਾਈ ਤੋਂ ਬਾਅਦ ਆਖਰੀ ਪੰਕਤੀ। ਨਾਮ ਦਾਨ ਇਸ਼ਨਾਨ ਦੇੜ, ਨਾਮ ਦਾਨ ਇਸ਼ਨਾਨ ਦੇੜ, ਨਾਮ ਦਾਨ ਇਸ਼ਨਾਨ ਦ੍ਰਿੜ, ਨਾਮ ਦਾਨ ਇਸ਼ਨਾਨ ਦ੍ਰਿੜ। ਗੁਰਮੁਖ ਪਾਏ ਭਗਤ ਨਿਸਤਾਰਾ, ਗੁਰਮੁਖ ਪਾਏ ਭਗਤ ਨਿਸਤਾਰਾ। ਗੁਰ ਅਰਜਨ Guru Arjan Sach Sirjanhara, ਗੁਰੂ ਅਰਜਨ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।